ਆਪਾਂ ਫਰਿਜ਼ਨੋ ਵੱਲ। ਹੁਣ ਜਿਹੜੇ ਸੈਨੇਟਰ ਦੀ ਆਪਾਂ ਗੱਲ ਕਰਦੇ ਆ, ਉਹ ਫਰਿਜ਼ਨੋ ਤੋਂ ਆ। ਸੋ ਫਰਿਜ਼ਨੋ ਦੇ ਵਿੱਚ 50 ਤੋਂ ਲੈ ਕੇ 70,000 ਤੱਕ ਸਿੱਖ ਰਹਿੰਦੇ ਆ, ਪੰਜਾਬੀ ਸਿੱਖ। ਮੈਜੋਰਟੀ ਦੇ ਵਿੱਚ ਪੰਜਾਬੀ ਆ, ਥੋੜੇ ਆਪਣੇ ਹਿੰਦੂ ਵੀਰ ਵੀ ਹੈਗੇ ਆ, ਪਰ ਸਾਰੇ ਜਿੱਦਾਂ ਆਪਸ 'ਚ ਹੀ ਭੈਣਾਂ ਭਰਾਵਾਂ ਵਾਂਗ ਰਹਿੰਦੇ, ਇੱਥੇ ਕੋਈ ਇਸ਼ੂ ਨਹੀਂ ਹੈਗਾ। ਮੰਦਰ ਵੀ ਹੈਗੇ ਤਿੰਨ ਚਾਰ, ਗੁਰੂ ਘਰ 14-15 ਹੈਗੇ ਆ, ਕਦੇ ਕੋਈ ਇਦਾਂ ਦਾ ਇਸ਼ੂ ਸੁਣਿਆ ਨਹੀਂ ਹੈ। ਪਰ ਜਦੋਂ ਬਾਹਰੋਂ ਆ ਕੇ ਲੋਕਲ ਬੰਦਿਆਂ ਨੂੰ ਨਾਲ ਲਿਜਾ ਕੇ ਤੁਸੀਂ ਇੱਥੇ ਦੇ ਮੇਅਰ ਨੂੰ, ਇੱਥੇ ਦੇ ਪੁਲਿਸ ਚੀਫ ਨੂੰ ਗਲਤ ਇਨਫੋਰਮੇਸ਼ਨ ਦਿੰਦੇ ਆ, ਤੇ ਉਹ ਇੱਕ ਬਹੁਤ ਹੈਰਾਨੀ ਵਾਲੀ ਗੱਲ ਹੈਗੀ ਆ, ਇੱਕ ਤਰ੍ਹਾਂ ਦੇ ਨਾਲ ਬਦਨਾਮ ਕਰਨ ਵਾਲੀ ਗੱਲ ਹੈਗੀ ਆ। ਸੋ ਸਾਡਾ ਹੁਣ ਜਿਹੜੇ ਫਰਿਜ਼ਨੋ ਏਰੀਏ ਦੇ ਗੁਰੂ ਘਰ ਆ, ਫਰਿਜ਼ਨੋ ਗੁਰਦੁਆਰਾ ਸਾਹਿਬ ਕੌਂਸਲ ਵੀ ਹੈਗੀ ਆ, 13-14 ਦੇ ਕਰੀਬ ਗੁਰੂ ਘਰ ਆ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਆ ਇੱਥੇ ਦੇ ਪੁਲਿਸ ਚੀਫ ਨੂੰ, ਇੱਥੇ ਦੇ ਮੇਅਰ ਨੂੰ ਤੇ ਇਹ ਜਿਹੜੇ ਸੈਨੇਟਰ ਹੈਗੇ ਆ ਐਨਾ ਕੈਬਰੈਲੋ, ਇਹਨਾਂ ਨੂੰ ਮਿਲਣਾ ਚਾਹੀਦਾ ਹੈਗਾ। ਉਹਨਾਂ ਦੇ ਆਪਾਂ ਫੋਨ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਲੇਟਰ ਔਨ ਵੀ ਕਿਉਂ ਇਹ ਬਿੱਲ ਜਿਹੜਾ ਤੁਸੀਂ ਕਿਲ ਕੀਤਾ। ਜੇ ਇਹ ਬਿੱਲ ਪਾਸ ਹੋ ਜਾਂਦਾ, ਜੋ ਅੱਜ ਆਪਾਂ ਗੱਲ ਡਿਸਕਸ ਕਰ ਰਹੇ ਹਾਂ ਨਾ, ਇਹ ਹੋਣੀ ਨਹੀਂ ਸੀ। ਇਹ ਜੇ ਉਹਨਾਂ ਨੇ ਕੀਤਾ ਹੁੰਦਾ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ, ਉਹਨਾਂ ਦੇ ਉੱਤੇ ਸਿੱਧੇ ਚਾਰਜੇਸ ਲੱਗਣੇ ਸੀ ਵੀ ਤੁਸੀਂ ਆਹ ਸੌਫਟ ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੇ ਆ, ਜਾਂ
ਸਿੱਧਾ ਸ਼ਰੇਆਮ ਬਦਨਾਮ ਕਰ ਰਹੇ ਆ, ਝੂਠ ਫੈਲਾ ਰਹੇ ਆ। ਬਿਲਕੁਲ। ਸੋ ਇਹ ਦੱਸਦੇ ਜਾਈਏ, ਐਨਾ ਕਬਰੈਲੋ ਫਰੈਜ਼ਨੋ ਦਾ ਇਲਾਕਾ ਵੀ ਆਉਂਦਾ, ਉਦਾਂ ਡਿਸਟ੍ਰਿਕਟ ਜਿਹੜੀ ਇਹ ਡਿਸਟ੍ਰਿਕਟ 14 ਤੋਂ ਸਟੇਟ ਸੈਨੇਟਰ ਆ, 2018 ਤੋਂ ਸਟੇਟ ਸੈਨੇਟਰ ਬਣੀ, ਅਸੈਂਬਲੀ ਦੇ ਵਿੱਚ 2006 ਤੋਂ 2010 ਦੇ ਵਿੱਚ ਇਹ ਰਹੀ ਆ। ਇਸ ਟਾਈਮ 69 ਸਾਲਾਂ ਦੀ ਹੈ, ਲਾਇਰ ਆ, ਪਹਿਲੋਂ ਮੇਅਰ ਵੀ ਰਹੀ ਹੈ ਸਲੀਨਸ ਦੀ, ਗਵਰਨਰ ਜੈਰੀ ਬਰਾਊਨ ਦੀ ਕੈਬਨਿਟ ਦੇ ਵਿੱਚ ਸੀ। 15 ਸਾਲ ਇਹਨੇ ਸਲੀਨਸ ਦੀ ਸਿਟੀ ਕੌਂਸਲ ਦੇ ਵਿੱਚ ਵੀ ਜਿਹੜੇ ਉਹ ਲਾਏ ਹੈਗੇ। ਅਸੈਂਬਲੀ 'ਚ ਪਹਿਲੀ ਵਾਰ 2006 ਦੇ ਵਿੱਚ ਇਹ ਬੀਬੀ ਜਿਹੜੀ ਉਹ ਚੁਣੀ ਗਈ ਸੀ। 2010 'ਚ ਇਹਨੇ ਸੈਨੇਟ ਦੀ ਰੇਸ ਰਨ ਕੀਤੀ ਸੀ, ਉਦੋਂ ਸੀਰੀਜ਼ ਦੇ ਜਿਹੜੇ ਮੇਅਰ ਐਂਥਨੀ ਕਨੈਲਾ, ਉਹਨਾਂ ਤੋਂ ਇਹ ਹਾਰੇ ਸੀ। ਬਰਾਊਨ ਹੁਣਾਂ ਨੇ ਇਹਨਾਂ ਨੂੰ ਸਕੱਤਰ ਲਾਇਆ ਸੀ Business Consumer Service Housing Agency ਦੇ ਵਿੱਚ। ਹੁਣ ਤੁਸੀਂ ਦੇਖੋ ਵੀ ਅਪਰੋਪਰੀਏਸ਼ਨ ਕਮੇਟੀ ਦੀ ਚੇਅਰ ਵੂਮਨ ਹੋਣ ਦੇ ਉੱਤੇ ਇੱਕ ਕਾਫੀ ਵੱਡਾ ਇਸ ਦੇ ਵਿੱਚ ਇਹਦੇ ਕੋਲ ਪਾਵਰ ਆ ਜਾਂਦੀ ਆ। ਇਹਦੇ ਕਹਿਣ ਦੇ ਮੁਤਾਬਕ ਜਿਹੜੇ ਕੈਲ OES ਆ, California Office of Emergency Service, ਜਿਹੜੀ AB 2030 3027 ਨੂੰ ਜਿਹੜੀ ਜੇ ਪਾਸ ਹੁੰਦਾ ਤੇ ਇਹਨਾਂ ਦੇ ਲੋਕਾਂ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਰੈਕੋਗਨਾਈਜ਼ ਕਰਨ ਦੇ ਲਈ ਤੇ ਉਸ ਦੇ ਰਿਸਪੌਂਸ ਦੇ ਵਿੱਚ ਕੀ ਟ੍ਰੇਨਿੰਗ ਆ, ਕੀ ਰਿਕੁਆਇਰਮੈਂਟਸ ਆ, ਉਹ ਜਿਹੜਾ ਉਹ ਕਰਨਾ ਸੀ। ਕਹਿੰਦੇ ਵੀ ਇਸ ਦੇ ਲਈ ਦੋ ਜੌਬਸ ਕ੍ਰੀਏਟ ਕਰਨੀਆਂ ਪੈਣੀਆਂ ਸੀਗੀਆਂ। ਇੱਕ ਦੀ 4,13,000 ਖਰਚਾ ਆਉਣਾ ਸੀ, ਇੱਕ ਦੇ 2,55,000 ਖਰਚਾ ਆਉਣਾ ਸੀ। ਸੋ ਕੁੱਲ ਮਿਲਾ ਕੇ 6,68,000 ਜਿਹੜਾ ਉਹ ਖਰਚਾ ਆਉਣਾ ਸੀਗਾ। ਕਹਿੰਦੇ ਵੀ ਜਦੋਂ ਕੋਈ ਵੀ ਜਨਰਲ ਫੰਡ ਦੇ ਵਿੱਚ ਕੀਮਤ ਜਿਹੜੀ ਆ ਇਸ ਤਰੀਕੇ ਦੀ ਆਉਂਦੀ ਆ, ਤਾਂ ਉਹਨੂੰ ਇਸ ਬਹਾਨੇ ਦੇ ਨਾਲ ਬਜਟ ਦਾ ਜਿਹੜਾ ਹਵਾਲਾ ਦੇ ਕੇ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ। ਕਹਿੰਦੇ ਵੀ ਪਹਿਲੇ ਸਾਲ ਇੰਨੀ ਰਾਸ਼ੀ ਲੱਗਣੀ ਸੀ, ਅਗਲੇ ਸਾਲ ਇਹ ਜਿਹੜੀ ਰਾਸ਼ੀ ਆ ਉਹ ਘਟ ਜਾਣੀ ਸੀਗੀ। ਸੋ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਜਦ ਫੋਰਨ ਇੰਟਰਫੇਰੈਂਸ ਦੀ ਗੱਲ ਕੀਤੀ, ਹੁਣ ਤੁਸੀਂ ਦੇਖੋ ਵੀ ਉਦਾਂ ਤਾਂ ਕੈਲੀਫੋਰਨੀਆ ਦੇ ਵਿੱਚ ਜੇ ਤਾਂ ਤੁਸੀਂ ਨਾਨ ਇਮੀਗ੍ਰੈਂਟ ਆ, ਜੇ ਤਾਂ ਤੁਸੀਂ ਇੱਥੇ ਬਾਰਡਰ ਟੱਪ ਕੇ ਆਏ ਆ, ਜੇ ਤਾਂ ਤੁਹਾਨੂੰ ਕੋਈ ਸਹੂਲਤ ਚਾਹੀਦੀ ਆ, ਤੁਹਾਨੂੰ ਇੰਸ਼ੋਰੈਂਸ ਚਾਹੀਦੀ ਆ, ਜੇ ਉਹ ਕੁਝ ਚਾਹੀਦਾ, ਉਹਦੇ ਲਈ ਤਾਂ ਪੈਸੇ ਹੈਗੇ ਆ।
ਉਹ ਫ੍ਰੀ ਆ।
ਉਹ ਫ੍ਰੀ ਆ, ਉਹਦੇ ਲਈ ਤਾਂ ਸਰਕਾਰ ਕੋਲ ਪੈਸੇ ਵੀ ਹੈਗੇ ਆ, ਉਹ ਵੰਡੀ ਵੀ ਜਾਂਦੇ, ਉਹ ਦੇਈ ਵੀ ਜਾਂਦੇ। ਚਲੋ ਜਿਨ੍ਹਾਂ ਨੂੰ ਲੋੜ ਆ ਉਹ ਦਿੱਤੇ ਜਾਣ, ਕੋਈ ਗੱਲ ਨਹੀਂ, ਉਹਦੇ ਵਿੱਚ ਕੋਈ ਹਰਜ ਨਹੀਂ ਜੇ ਤੁਸੀਂ ਦੇ ਵੀ ਦਿੱਤੇ। ਪਰ ਜਿੱਥੇ ਕੈਲੀਫੋਰਨੀਆ ਦੇ ਰੈਜ਼ੀਡੈਂਟਸ, ਅਮਰੀਕਨ ਸਿਟੀਜ਼ਨਸ, ਇੱਕ ਅਮਰੀਕਾ ਦਾ ਜਿਹੜਾ ਅਮੈਂਡਮੈਂਟ ਆ ਰਾਈਟ ਟੂ ਜਿਹੜੀ ਫਰੀਡਮ ਟੂ ਆਪਣੀ ਜਿਹੜਾ faith the, freedom to speech the, freedom to expression ਦਾ, ਜੇ ਉਹਦੇ ਲਈ ਤੁਹਾਡਾ 6 ਲੱਖ ਡਾਲਰ ਲੱਗਣ ਲੱਗਾ ਤੇ ਤੁਹਾਨੂੰ ਢਿੱਡੀ ਪੀੜਾਂ ਪੈ ਗਈਆਂ। ਇਹ ਕੀ ਗੱਲ ਹੋਈ? ਇਹ ਕਿੱਧਰ ਦਾ ਜਿਹੜਾ ਤੁਹਾਡਾ ਨਿਆਂ ਹੈ? ਇਹ ਬੀਬੀ ਨੂੰ ਇਹ ਜਿਹੜੇ ਸਵਾਲ ਪੁੱਛਣੇ ਚਾਹੀਦੇ ਆ ਵੀ ਕੀ ਤੁਹਾਨੂੰ ਇਹ ਜਿਹੜੇ ਇੱਥੇ ਪੰਜਾਬੀ ਆ, ਜਿਹੜੇ ਸਿੱਖ ਵੱਸਦੇ ਆ, ਜਿਨ੍ਹਾਂ ਦੀ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਆ, ਕੀ ਇਹਨਾਂ ਦੀ ਜਾਨ ਦੀ ਕੋਈ ਕੀਮਤ ਨਹੀਂ? ਕੀ ਤੁਸੀਂ ਇਹਨਾਂ ਨੂੰ ਅਮਰੀਕਨ ਸਿਟੀਜ਼ਨ ਨਹੀਂ ਮੰਨਦੇ? ਕੀ ਤੁਸੀਂ ਇਹਨਾਂ ਨੂੰ ਕੈਲੀਫੋਰਨੀਆ ਦੇ ਰੈਜ਼ੀਡੈਂਟ ਨਹੀਂ ਮੰਨਦੇ? ਬਰਾਬਰ ਦੇ ਟੈਕਸ ਪੇਅਰ ਆ, ਬਰਾਬਰ ਦੀ ਇਸ ਦੀ ਇਕਨੋਮੀ ਦੇ ਵਿੱਚ ਤੁਸੀਂ ਯੋਗਦਾਨ ਪਾ ਰਹੇ ਆ, ਤੁਸੀਂ ਅਮਰੀਕਾ ਨੂੰ, ਕੈਲੀਫੋਰਨੀਆ ਨੂੰ ਤਾਂਹ ਚੱਕਣ ਦੇ ਵਿੱਚ ਯੋਗਦਾਨ ਪਾ ਰਹੇ ਆ, ਤੇ ਜਦੋਂ ਇਹਨਾਂ ਦੀ ਹਿਫਾਜ਼ਤ ਦੇ ਲਈ 6.5 ਲੱਖ ਡਾਲਰ ਖਰਚਣਾ ਪੈ ਜੇ ਤਾਂ ਤੁਹਾਨੂੰ ਜਿਹੜਾ ਇਦਾਂ ਲੱਗਦਾ ਵੀ ਸਾਡਾ ਭੱਠਾ ਬਹਿ ਜਾਣਾ ਹੈ। ਕੈਲੀਫੋਰਨੀਆ ਉਦਾਂ ਜਿਹੜਾ ਸਮੈਸ਼ ਐਂਡ ਗ੍ਰੈਬ ਦੇ ਵਿੱਚ ਜਿੰਨੇ ਮਰਜ਼ੀ ਪੈਸੇ ਲੁਟਾਈ ਜਾਵੇ, ਉਦਾਂ ਜਿਹੜੇ ਆ ਇੱਥੇ ਜਿਹਨੂੰ ਮਰਜ਼ੀ ਜਿੱਦਾਂ ਮਰਜ਼ੀ ਡਾਲਰ ਜਿਹੜੇ ਉਹ ਦੇਈ ਜਾਣ। ਇੱਥੋਂ ਦੀਆਂ ਐਡਾਂ ਤੁਸੀਂ ਫਲੋਰੀਡਾ 'ਚ ਲਾ ਲਓ, ਹੋਰ ਥਾਵਾਂ ਦੇ ਉੱਤੇ ਲਾ ਲਓ, ਉਹਦੇ ਲਈ ਤੁਹਾਡੇ ਕੋਲ ਡਾਲਰ ਹੈਗੇ ਆ। ਤੇ ਪਰ ਜਦੋਂ ਅਮਰੀਕਨ ਸਿਟੀਜ਼ਨ ਕੈਲੀਫੋਰਨੀਆ ਦੇ ਰੈਜ਼ੀਡੈਂਟਸ ਨੂੰ ਬਚਾਉਣ ਦੀ ਗੱਲ ਆਉਂਦੀ ਆ, ਉਹਨਾਂ ਨੂੰ ਹਿਫਾਜ਼ਤ ਦੀ ਗੱਲ ਆਉਂਦੀ ਆ ਵੀ ਜਿੱਥੇ ਪਰਸੀਕਿਊਸ਼ਨ ਹੋਈ ਆ, ਜਿੱਥੇ ਲੋਕਾਂ ਨੂੰ ਉੱਥੇ ਮਾਰਿਆ ਗਿਆ ਆ, ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ ਆ, ਜੇ ਉਹ ਇੱਥੇ ਗੱਲ ਕਰਦੇ ਆ ਕੇ ਤੇ ਉਦੋਂ ਹੀ ਤੁਹਾਡੇ ਡਾਲਰ ਮੁੱਕ ਜਾਂਦੇ ਆ, ਉਦੋਂ ਤੁਸੀਂ ਇਸ ਨੂੰ ਠੰਡੇ ਬਸਤੇ 'ਚ ਪਾ ਦਿੰਦੇ ਆ। ਇਹ ਕਿੱਥੇ ਦਾ ਨਿਆਂ ਆ? ਇਹ ਜਿਹੜੇ ਸਵਾਲ ਆ, ਤੱਤੇ ਸਵਾਲ ਆ, ਸਖਤ ਸਵਾਲ ਆ, ਇਹਨਾਂ ਦੇ ਕੋਲ ਪਹੁੰਚਣੇ ਚਾਹੀਦੇ। ਹਾਂ, ਸਭਿਅਕ ਭਾਸ਼ਾ 'ਚ ਤੁਸੀਂ ਉਹਨਾਂ ਨੂੰ ਪੁੱਛੋ, ਪਰ ਇਹ ਜਿਹੜਾ ਜਿਹੜਾ ਸਵਾਲ ਆ, ਮੁੱਢਲਾ ਸਵਾਲ ਆ, ਕੀ ਸਾਡੀ ਜਾਨ ਦੀ ਕੀਮਤ 6 ਲੱਖ ਡਾਲਰ ਵੀ ਨਹੀਂ? ਵੀ ਕੀ ਇੰਨੇ ਲੋਕ ਜਿਹੜੇ ਇੱਥੇ ਵੱਸਦੇ ਆ, ਕੀ ਉਹਨਾਂ ਦੇ ਲਈ ਤੁਸੀਂ 6 ਲੱਖ ਡਾਲਰ ਵੀ ਜਿਹੜਾ ਉਹ ਖਰਚਣ ਦੇ ਲਈ ਰਾਜੀ ਨਹੀਂ ਇੱਕ ਸਾਲ ਦੇ ਵਿੱਚ, ਤਾਂ ਜੋ ਇਹ ਹਿਫਾਜ਼ਤ ਇਹਨਾਂ ਦੀ ਕੀਤੀ ਜਾ ਸਕੇ, ਇਹਨਾਂ ਨੂੰ ਮਹਿਸੂਸ ਹੋਵੇ ਵੀ ਹਾਂ ਤੁਸੀਂ ਸੁਰੱਖਿਅਤ ਹੈਗੇ ਆ, ਵੀ ਬਾਹਰਲੀ ਸਰਕਾਰ ਸਿੱਧੀ ਆ ਕੇ ਜਿਹੜੀ ਹੈ, ਆਪਾਂ HAF ਦੀ ਗੱਲ ਕੀਤੀ ਸੀ ਹਰਜੋਤ ਸਿੰਘ ਜੀ, ਉਹ ਤਾਂ ਸ਼ਰੇਆਮ ਇੱਕ ਫੋਰਨ ਐਂਟੀਟੀ ਆ, ਅਮਰੀਕਾ ਦੇ ਵਿੱਚ ਆ ਕੇ ਸਿੱਧੀ ਦਖਲਅੰਦਾਜ਼ੀ ਕਰ ਰਹੀ ਆ।
ਉਹ ਇੱਥੋਂ ਦੇ ਇਲੈਕਟਿਡ ਅਫੀਸ਼ੀਅਲ, ਇੱਥੋਂ ਦੀ ਲਾ ਐਨਫੋਰਸਮੈਂਟ ਨੂੰ ਝੂਠੀਆਂ ਜਿਹੜੀਆਂ ਕਨਸਪੀਰੇਸੀ ਥਿਊਰੀਆਂ ਦੇ ਤਹਿਤ ਸ਼ਰੇਆਮ ਸਿੱਧਾ ਜਿਹੜਾ ਝੂਠ ਬੋਲ ਕੇ ਇੱਕ ਕਮਿਊਨਿਟੀ ਦੇ ਖਿਲਾਫ ਜਿਹੜੀ ਉਹ ਵਰਗਲਾ ਰਹੀ ਆ।
ਜਿਸ ਤਰ੍ਹਾਂ ਰਾਜਕਰਮਜੀਤ ਸਿੰਘ ਜੀ, ਇੰਡੀਆ ਦੇ ਜਿਹੜੇ ਚੈਨਲ ਆ, ਮੀਡੀਆ ਤੁਸੀਂ ਦੇਖਦੇ ਹੋਣੇ, ਉੱਥੇ ਬਹੁਤ ਸਾਰੇ ਉਹਨਾਂ ਨੇ ਭੌਂਕੜ ਬਿਠਾਏ ਹੁੰਦੇ ਆ ਜਿਹੜੇ ਸ਼ਰੇਆਮ ਕਹਿੰਦੇ, ਐਕਸਪਰਟ ਕਈ ਆਈਏਐਸ, ਸਾਬਕਾ ਆਈਏਐਸ ਆਫੀਸਰ, ਇੰਟੈਲੀਜੈਂਸ ਆਫੀਸਰ, ਉਹ ਕਹਿੰਦੇ ਆ ਭਈ ਬਾਹਰ ਵਸਦੇ ਸਿੱਖਾਂ ਦੇ ਗੁਰੂ ਘਰ ਜਿਹੜੇ ਆ ਉਹ ਉੱਥੇ ਡਰੱਗ ਚੱਲਦੀ ਆ, ਡਰੱਗ ਦਾ ਮਨੀ ਜਿਹੜਾ ਉਹ ਖਾਲਿਸਤਾਨ ਲਈ ਵਰਤਿਆ ਜਾਂਦਾ ਆ, ਉਹ ਗਲਤ ਪ੍ਰਚਾਰ ਲਈ ਵਰਤਿਆ ਜਾਂਦਾ। ਉਹ ਸੇਮ ਜਿਹੜਾ ਉਹਨਾਂ ਦਾ ਮਕਸਦ ਹੈਗਾ ਉਹੀ ਇੱਥੇ ਫੈਲਾ ਰਹੇ ਹੈਗੇ ਆ।
ਜੋ ਉੱਥੇ ਬੋਲਦੇ ਉਹੀ ਜਿਹੜੀ ਕਿਤਾਬ ਉਹ ਇੱਥੇ ਹੀ ਖੋਲੀ ਹੈ ਹਰਜੋਤ ਸਿੰਘ ਜੀ, ਕੋਈ ਫਰਕ ਨਹੀਂ ਇਹਦੇ ਵਿੱਚ।